ਸਾਬਕਾ ਸਰਪੰਚ ਨਿਰਮਲ ਸਿੰਘ ਸਹੋਤਾ ਦੀ ਯਾਦ ਨੂੰ ਸਮਰਪਿਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ 11ਵਾਂ ਗੋਲਡ ਕਬੱਡੀ ਕੱਪ ਪਿੰਡ ਰੁੜਕਾ ਖੁਰਦ ਵਿਖੇ ਨਰਿੰਦਰ ਸਿੰਘ ਬਿੱਲਾ ਦੀ ਅਗਵਾਈ ਹੇਠ ਕਰਵਾਇਆ ਗਿਆ। ਕੱਪ ਦੌਰਾਨ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੀਆਂ ਅੱਠ ਨਾਮਵਰ ਅਕੈਡਮੀਆਂ ਦੇ ਮੁਕਾਬਲੇ ਕਰਵਾਏ ਗਏ, ਜਿਸ ਦਾ ਫਾਈਨਲ ਮੁਕਾਬਲਾ ਸ਼ੇਰੇ ਪੰਜਾਬ ਕਬੱਡੀ ਅਕੈਡਮੀ ਡੀਏਵੀ ਕਾਲਜ ਜਲੰਧਰ ਅਤੇ ਹਰਜੀਤ ਬਾਜਾਖਾਨਾ ਕਬੱਡੀ ਕਲੱਬ ਦੀਆਂ ਟੀਮਾਂ ਦਰਮਿਆਨ ਖੇਡਿਆ ਗਿਆ, ਜਿਸ ਵਿੱਚ ਡੀਏਵੀ ਕਾਲਜ ਜਲੰਧਰ ਦੀ ਟੀਮ ਨੇ ਰੁੜਕਾ ਖੁਰਦ ਦੇ ਇਸ 11ਵੇਂ ਗੋਲਡ ਕਬੱਡੀ ਕੱਪ ਤੇ ਆਪਣਾ ਕਬਜ਼ਾ ਕੀਤਾ, ਜਦਕਿ ਹਰਜੀਤ ਬਾਜਾਖਾਨਾ ਕਬੱਡੀ ਕਲੱਬ ਉਪ ਜੇਤੂ ਰਹੀ। ਪਹਿਲੇ ਸਥਾਨ ਤੇ ਰਹਿਣ ਵਾਲੀ ਟੀਮ ਨੂੰ 2 ਲੱਖ ਰੁਪਏ ਅਤੇ ਉਪ ਜੇਤੂ ਟੀਮ ਨੂੰ 1,50,000 ਰੁਪਏ ਦੀ ਨਗਦ ਰਾਸ਼ੀ ਤੇ ਟਰਾਫੀਆਂ ਦੇ ਕੇ ਸਨਮਾਨਿਤ ਕੀਤਾ ਗਿਆ। ਹਰਮਨ ਬੁਲਟ ਅਤੇ ਗੁਲਜ਼ਾਰੀ ਬੈਸਟ ਰੇਡਰ ਚੁਣੇ ਗਏ, ਜਦਕਿ ਪ੍ਰਤਾਪ ਕਡਿਆਣਾ ਅਤੇ ਸਚਿਨ ਰਸੌਲੀ ਬੈਸਟ ਸਟਾਪਰ ਚੁਣੇ ਗਏ, ਜਿਨ੍ਹਾਂ ਨੂੰ 50-50 ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਗਿਆ। ਪਿੰਡ ਪੱਧਰ ਦੇ ਮੁਕਾਬਲੇ ਵਿੱਚ ਬੜਾ ਪਿੰਡ ਦੀ ਟੀਮ ਨੇ ਪਹਿਲਾ ਅਤੇ ਧੁਲੇਤਾ ਦੀ ਟੀਮ ਨੇ ਦੂਜਾ ਸਥਾਨ ਪ੍ਰਾਪਤ ਕੀਤਾ, ਜਿਨ੍ਹਾਂ ਨੂੰ ਨਗਦ ਰਾਸ਼ੀ ਅਤੇ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਨਰਿੰਦਰ ਸਿੰਘ ਬਿੱਲਾ, ਬਲਵਿੰਦਰ ਸਿੰਘ ਸਹੋਤਾ, ਲਖਵੀਰ ਸਿੰਘ ਸਹੋਤਾ, ਸਰਪੰਚ ਤੀਰਥ ਸਿੰਘ ਹਿੱਪੀ ਰੁੜਕਾ, ਪਾਲਾ ਸਹੋਤਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਖੇਡ ਪ੍ਰੇਮੀ ਮੌਜੂਦ ਸਨ।
ਅੱਜ ਪਿੰਡ ਰੁੜਕਾ ਖੁਰਦ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ 11ਵਾਂ ਗੋਲਡ ਕੱਪ ਕਬੱਡੀ ਕੱਪ ਕਰਾਇਆ ਜਾ ਰਿਹਾ ਹੈ, ਜਿਸ ਵਿੱਚ ਅੱਠ ਟੀਮਾਂ ਨੇ ਭਾਗ ਲਿਆ। ਪਹਿਲੀ ਟੀਮ ਨੂੰ 2 ਲੱਖ ਰੁਪਈਆ, ਦੂਸਰੇ ਨੰਬਰ ਤੇ ਆਉਣ ਵਾਲੀ ਟੀਮ ਨੂੰ 1.5 ਲੱਖ ਰੁਪਈਆ ਦੇ ਕੇ ਨਵਾਜਿਆ ਜਾਵੇਗਾ ਤੇ ਉਸ ਵਿੱਚੋਂ ਬੈਸਟ ਰੇਡਰ, ਬੈਸਟ
ਰੈਫਰੀ ਸਾਹਿਬ ਗਰਾਊਂਡ ਦੇ ਵਿੱਚ ਆ ਜਾਓ ਜੀ, ਬਾਜੀ ਸਾਹਿਬ।
ਨਗਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਜਾਵੇਗਾ। ਆਏ ਹੋਏ ਪਬਲਿਕ ਦਾ ਬਹੁਤ ਬਹੁਤ ਧੰਨਵਾਦ।
ਸ਼੍ਰੀ ਗੋਬਿੰਦ ਸਿੰਘ ਗੋਲਡ ਕੱਪ ਹੋ ਰਿਹਾ ਜੀ।
ਕਿੰਨਵਾਂ ਆ?
ਇਹ 11ਵਾਂ ਗੋਲਡ ਕੱਪ ਹੋ ਰਿਹਾ ਤੇ ਫਸਟ ਇਨਾਮ ਹੈਗਾ 2 ਲੱਖ ਰੁਪਈਆ ਤੇ ਸੈਕੰਡ ਇਨਾਮ ਹੈਗਾ 1,50,000 ਤੇ ਬੈਸਟ ਰੇਡਰ ਤੇ ਬੈਸਟ ਸਟਾਪਰ ਨੂੰ 50-50 ਹਜ਼ਾਰ ਰੁਪਈਆ ਦੇ ਰਹੇ ਹਾਂ।
ਕਿੰਨੇ ਕਲੱਬਾਂ ਖੇਡੀਆਂ ਇਹਦੇ ਵਿੱਚ?
ਇਹ 'ਚ ਅੱਠ ਕਲੱਬਾਂ ਆ ਜੀ ਤੇ ਸਾਰੀਆਂ ਹੀ ਬਹੁਤ ਵਧੀਆ ਪਲੇਅਰ ਆ ਤੇ ਬੜੀ ਖੇਡ ਰਹੀਆਂ ਬੜੇ ਜੋਸ਼ ਨਾਲ।
ਕੀ ਕਹਿਣਾ ਚਾਹੁੰਦੇ ਖਿਡਾਰੀਆਂ ਨੂੰ?
ਹਾਂਜੀ?
ਖਿਡਾਰੀਆਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਖਿਡਾਰੀਆਂ ਨੂੰ ਕਹਿਣਾ ਚਾਹੁੰਦੇ, ਖਿਡਾਰੀ ਵੈਸੇ ਆਪੇ ਹੀ ਹੁੰਦੇ, ਮਿਹਨਤ ਚੰਗੀ ਤਰ੍ਹਾਂ ਕਰਨ ਤੇ ਨਵੇਂ ਬੰਦੇ ਨੂੰ ਕਹਿ ਸਕਦੇ ਆ ਕਿ ਤੁਸੀਂ ਜਿਹੜੇ ਨਵੇਂ ਪਲੇਅਰ ਆ, ਜਿਹੜੇ ਉੱਠ ਰਹੇ ਆ, ਕਿ ਨਸ਼ੇ ਤੋਂ ਦੂਰ ਰਹੋ ਤੇ ਪ੍ਰੈਕਟਿਸ ਕਰੋ, ਮਿਹਨਤ ਕਰੋ ਚੰਗੀ ਤਰ੍ਹਾਂ। ਕੋਈ ਵੀ ਗੇਮ ਖੇਡੋ, ਚਾਹੇ ਕਬੱਡੀ ਚਾਹੇ ਹੋਵੇ, ਹੋਰ ਵੀ ਗੇਮਾਂ ਵਧੀਆ ਹੈਗੀਆਂ ਤੇ ਗੇਮ ਖੇਡਣੀ ਚਾਹੀਦੀ, ਕੋਈ ਨਾ ਕੋਈ ਗੇਮ ਖੇਡਣੀ ਚਾਹੀਦੀ ਆ ਤੇ ਆਪਣੀ ਸਿਹਤ ਰੱਖਣੀ ਚਾਹੀਦੀ, ਨਸ਼ਿਆਂ ਤੋਂ ਦੂਰ ਰਹੋ ਤੇ ਵਧੀਆ ਜੀ।